ਪਗਵੰਦਮਾਨ ਜੀ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ ਬੜਾ ਐਡਵਰਟਾਈਜ਼ ਬੜੀ ਗੰਭੀਰ ਥੋੜੀ ਸੀਰੀਅਸ ਕਬੜੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਹੋਗੀ ਪਗਵੰਦਮਾਨ ਜੀ ਦੀ ਤੇ ਨਿਕਲਿਆ ਕਿ ਖੋਦਾ ਪਾੜ ਨਿਕਲੀ ਚੁਲੀਆ ਕਿ ਮੈਂ ਸੁਖਵੀਰ ਬਾਦਲ ਹੋ ਰਿਆਂ ਦਾ ਜਿਹੜਾ ਉਹ ਸੁਖਵਿਲਾਸ ਹੈ ਹੋਟਲ ਉਹ ਤੋੜ ਦੇਣਾ ਨੋਟਿਸ ਕੱਢ ਦੇਣਾ 108 ਕਰੋੜ ਰੁਪਏ ਲੈਣੇ ਤੇ hle ਨਹੀਂ ਹੁਣ ਆ ਕੇ ਲੂਗਾ ਕੇਜਰੀਵਾਲ ਸਾਹਿਬ ਲੈਣਗੇ ਸੁਨੀਲ ਜਾਖੜ ਨਹੀਂ ਲੈਣੇ ਕਰੋ ਚਲਾਓ ਕਾਰਵਾਈ ਕਰੋ ਬੁਲਡੋਜ਼ਰ ਚਲਾਉਣਾ ਬੁਲਡੋਜ਼ਰ ਚਲਾਓ ਨੋਟਿਸ ਦੇਣਾ ਨੋਟਿਸ ਦਿਓ ਵਾਰੰਟ ਕੱਢਣੇ ਆ ਵਾਰੰਟ ਕਢੋ ਹੁੰਦਾ ਕੁਝ ਵੀ ਨਹੀਂ ਪਰ ਗੱਲ ਉਧਰਲੇ ਪਾਸੇ ਤੋਰਤੀ ਸੁਖਬੀਰ ਬਾਦਲ ਨਾ ਮੈਂ ਸੁਖਵਿਲਾਸ ਆਇਆ ਕਰਦੇ ਨਾ ਉਹ ਕਰਦੇ ਨਾ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਏ ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਏ ਸੁਖਬੀਰ ਬਾਦਲ ਜੀ ਤੋਂ ਪਹਿਲਾਂ ਭਗਵੰਤ ਮਾਨ ਜੀ ਦੀ ਉਸ ਵੀਡੀਓ ਨੂੰ ਦੇਖੋ ਜਿਹੜੇ ਪੰਜ ਵਾਰੀ ਇਹਨਾਂ ਨੇ ਕਿਹਾ ਸੀਗਾ ਵੀ ਮੈਂ ਜਿਹੜੀ ਬਸਾ ਬਣਾਈ ਹੈ ਇਹ ਕਾਂਗਰਸੀ ਲੀਡਰ ਫੜ ਕੇ ਅੰਦਰ ਕਰੂੰਗਾ ਕੀਤੇ ਤਾਂ ਨਹੀਂ ਹੁਣ ਉਹਨਾਂ ਦੇ ਨਾਲ ਨਾਲ ਕਿ ਇਲੈਕਸ਼ਨ ਲੜ ਰਹੇ ਆ ਇੱਥੇ ਸੀਟ ਵੀ ਚੜਦੀ ਚੰਡੀਗੜ੍ਹ 'ਚ ਇੱਥੇ ਮੇਅਰ ਵੀ ਲੜ ਕੇ ਕਰੀ ਜਾਂਦੇ ਫੇਰ ਇਹ ਕਿਉਂ ਸ਼ੱਕਰ ਹੈ ਫਿਰ ਲੋਕ ਪੰਜਾਬ ਦੇ ਲੋਕਾਂ ਨੂੰ ਬੇਕੂਬ ਬਣਾ ਰਹੇ ਪੰਜਾਬ ਦੇ ਕਿਸਾਨਾਂ ਨੂੰ ਇਹਨਾਂ ਲੋਕਾਂ ਨੇ ਇੱਕ ਖੇਡ ਬਣਾਤਾ ਇੱਕ ਖੁੱਦੋ ਬਣਾਤੀ ਇਧਰੋਂ ਬੈਟ ਮਾਰਦੇ ਉਧਰ ਉਧਰੋਂ ਕੋਈ ਬੈਟ ਮਾਰਦਾ ਉਧਰ ਛੱਕਟ ਪਾ ਦਿੰਦਾ ਮਰਦੇ ਕਿਸਾਨ ਹੈ ਭੁਗਤ ਕਿਸਾਨ ਰਹਿ ਹੈ ਉਹਦੇ ਭਲਾਈ ਦੀ ਕੋਈ ਗੱਲ ਕਰਦਾ ਨਹੀਂ ਆਪਣੇ ਆਪਣੇ ਸਾਰੇ ਨੇ ਦੁਕਾਨਾਂ ਖੋਲ ਰੱਖੀਆਂ ਗੱਲ ਹੋਣੀ ਚਾਹੀਦੀ ਸਭ ਗੱਲ ਬੈਠ ਕੇ ਹੋਣੀ ਚਾਹੀਦੀ ਆ ਮਸਲਾ ਹੱਲ ਨਾਲ ਉਹਦੇ ਨਾਲ ਹੀ ਨਿਕਲੂਗਾ ਸਾਬ ਮੈਂ ਆਪ ਹੀ ਕਹਿ ਰਿਹਾ ਵੀ ਆ ਕਰ ਕੀ ਰਹੇ ਕੀ ਖੇਡ ਰਹੇ ਮਨੂੰ ਇਹਨਾਂ ਵੇਮ ਨਹੀਂ ਲਪੜਿਆ ਆਪ ਮਨੂੰ ਆਪਣੇ ਤੇ ਵੇਮ ਨਹੀਂ ਸਾ ਨਾ ਹੀ ਕਿਉਂ ਦੇਖੋ ਇਹ ਸਾਰੀ ਗੱਲਾਂ ਕਰਾਂਗੇ ਇਹਨੂੰ ਇਸ ਮਸਲੇ ਚਲੋ ਪੰਜਾਬ ਦੇ ਹਾਲਾਤ ਨੂੰ ਲੈ ਕੇ ਡਿਸਕਸ਼ਨ ਹੋਈ ਹੈ ਪੰਜਾਬ ਦੇ ਮੌਜੂਦਾ ਹਾਲਾਤ ਨੂੰ ਲੈ ਕੇ ਚਾਹੇ ਉਹਦੇ ਵਿੱਚ ਕਿਸਾਨ ਜਿਹੜੇ ਅੱਜ ਬਾਰਡਰਾਂ ਤੇ ਉਠਾ ਰੱਖੇ ਐ ਫਿਰ ਉਹ ਹੀ ਹਾਲਾਤ ਮੰਝਾ ਫੇਰ ਬਣਦਾ ਜਾ ਰਿਹਾ ਹੈ ਪੰਜਾਬ ਦੇ ਅੰਦਰ ਕਿਸਾਨਾਂ ਦੇ ਬੱਚਿਆਂ ਨੂੰ ਉਥੇ ਕੁਝ ਮੋਤਾ ਹੋ ਗੀਆਂ ਕੁਝ ਮਾਰੇ ਗਏ ਉਹਨਾਂ ਦੇ ਲੈ ਕੇ ਅੱਜ ਜਿਸ ਤਰ੍ਹਾਂ ਦੇ ਕਿਸਾਨ ਨੂੰ ਇੱਕ ਖੁੱਦੋ ਬਣਾ ਰੱਖੇ ਲੀਡਰ ਖੇਡ ਖੇਡਦੇ ਐ ਮਰੂ ਕਿਸਾਨ ਰਿਹਾ ਹੈ ਬਹੁਤ ਕਿਸਾਨ ਰਿਹਾ ਹੈ ਉੱਤੇ ਠੰਢ 'ਚ ਬਾਹਰ ਬੈਠਾ ਹੈ ਤੇ ਇੱਥੇ ਆਪਣੀ ਰਾਜਨੀਤਿਕ ਗਰੂਪੀਆਂ ਸੇਕ ਰਿਆ ਕਈ ਆਪਣੀ ਦੁਕਾਨਾਂ ਖੋਲੀ ਬੈਠੇ ਐ ਤੇ ਕਿਸਾਨ ਦਾ ਇਹਦੇ ਚ ਭਲਾਈ ਕਿੱਥੇ ਐ ਕੀ ਹੋਣਾ ਚਾਹੀਦਾ ਉਹ ਤੋਂ ਲੈ ਕੇ ਵੀ ਸਾਡਾ ਕਿਸ ਤਰ੍ਹਾਂ ਪੰਜਾਬ ਦੇ ਕਿਸਾਨ ਦੀ ਬਾਹ ਫੜੀ ਜਾਵੇ ਉਹਨੂੰ ਲੈ ਕੇ ਇੱਥੇ ਗੱਲ ਹੋਈ ਐ ਪੰਜਾਬ ਕਿਹੜੇ ਪਾਸੇ ਲੈ ਕੇ ਜਾ ਰਿਹਾ ਭਗਵੰਤ ਮਾਨ ਜੀ ਜਿੱਥੇ ਇੱਕ ਮੁੱਖ ਮੰਤਰੀ ਪਰ ਫਾਰਮਰ ਚੀ ਮਨਿਸਟਰ ਵੀ ਸੁਰਖਿਤ ਐ ਅੱਜ ਚੰਨੀ ਸਾਹਿਬ ਦੇ ਬਿਆਨ ਲੱਗੇ ਸੀ ਕਹਿੰਦੇ ਜੀ ਮੈਨੂੰ 2 ਕਰੋੜ ਰੁਪਏ ਫਰੋਤੀ ਦੇ ਟੈਲੀਫੋਨ ਆ ਗਏ ਲੋ ਕਿ ਉਸalda ਚੰਨੀ ਸਾਹਿਬ ਦੇ ਤਾਂ ਕਰੇ ਕਿਸੇ ਨੇ ਦੇਖ ਲਿਓ ਨੇ 10 ਕਰੋੜ ਰੁਪਏ ਬਿਸਤਰ ਦੇ ਹਟਾ ਪਏ ਸੀਗੇ ਤੇ ਇਹਨਾਂ ਨੇ ਕਿ ਮੰਗ ਲਓ 2 ਕਰੋੜ ਰੁਪਏ ਤੇ ਜਿਹੜਾ ਕੋਈ ਮਨੀਅਰੀ ਦੀ ਦੁਕਾਨ ਵਾਲਾ ਛੋਟਾ ਦੁਕੰਦਾਰ ਹੈ ਛੋਟਾ ਵਪਾਰੀ ਹੈ ਉਹ ਹੁਣ ਤਾਂ ਪਿੰਡਾਂ ਦੇ ਸਰਪੰਚਾਂ ਕੋਲ ਆਣ ਲੱਗੇ ਕਹਿੰਦੇ ਤੇ 5 ਲੱਖ ਰੁਪਏ ਮੰਗਦੇ ਐ ਸਰ ਜੀ ਉਹ ਕਹਿੰਦੇ ਕਿ ਮੈਂ ਅਧਿਕਾਰੀ ਰਹੇ ਹਾਂ ਸਕਰੀਨਸ਼ਾਟ ਰਿਕਾਰਡਿੰਗ ਸਭ ਕੁਝ ਭੇਜ ਦਿੱਤੀ ਹੈ ਹਜੇ ਤੱਕ ਕਾਰਵਾਈ ਨਹੀਂ ਐਗਜ਼ੈਕਟਲੀ ਐਗਜ਼ੈਕਟਲੀ ਕੌਣ ਕਰੂਗਾ ਕਾਰਵਾਈ ਸੁਨੀਲ ਜਾਖੜ ਨੇ ਤਾਂ ਕਰਨੀ ਨਹੀਂ ਭਗਵੰਤ ਮਾਨ ਜੀ ਨੇ ਕਰਨੀ ਹੈ ਭਗਵੰਤ ਮਾਨ ਜੀ ਨੂੰ ਛੇੜਾ ਕਰਨ ਤੋਂ ਜੇ ਟਾਈਮ ਹੈ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਵਾਸਤੇ ਦੇਖੋ ਭਗਵੰਤ ਮਾਨ ਜੀ ਦਾ ਅੱਜ ਉੱਥੇ ਜਵਾਬਦੇਹੀ ਬਣਨੀ ਸੀ ਵਿਧਾਨ ਸਭਾ ਚੱਲੀ ਹੈ ਹੁਣ ਉਹਨਾਂ ਨੇ ਕੀ ਖੇਡ ਖੇਡੇ ਭਗਵੰਤ ਮਾਨ ਜੀ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ ਬੜਾ ਐਡਵਰਟਾਈਜ਼ ਬੜੀ ਗੰਭੀਰ ਬੜੀ ਸੀਰੀਅਸ ਇੱਕ ਬੜੀ ਇੰਪੋਰਟੈਂਟ ਪ੍ਰੈਸ ਕਾਨਫਰੰਸ ਹੋਊਗੀ ਭਗਵੰਤ ਮਾਨ ਜੀ ਦੀ ਤੇ ਨਿਕਲਿਆ ਕਿ ਖੋਦਾ ਪਾੜ ਨਿਕਲੀ ਚੁਈਆ ਛੇ ਵਾਰੀ ਪਹਿਲਾਂ ਜਿਹੜੀ ਕਰ ਚੁੱਕੇ ਐ ਵੀ ਮੈਂ ਸੁਖਬੀਰ ਬਾਦਲ ਹੋ ਰਿਆਂ ਦਾ ਜਿਹੜਾ ਉਹ ਸੁਖਵਿਲਾਸ ਹੈ ਹੋਟਲ ਉਹ ਤੋੜ ਦੇਣਾ ਹੈ ਨੋਟਿਸ ਕੱਢ ਦੇਣਾ 108 ਕਰੋੜ ਰੁਪਏ ਲੈਣੇ ਢਿਲੇ ਨਹੀਂ ਕੌਣ ਆ ਕੇ ਲਊਗਾ ਕੇਜਰੀਵਾਲ ਸਾਹਿਬ ਲੈਣਗੇ ਸੁਨੀਲ ਜਾਖੜ ਨੇ ਲੈਣੇ ਕਰੋ ਚਲਾਓ ਕਾਰਵਾਈ ਕਰੋ ਬੁਲਡوزر ਚਲਾਣਾ ਬੁਲਡوزر ਚਲਾਓ ਨੋਟਿਸ ਦੇਣਾ ਨੋਟਿਸ ਦਿਓ ਵਾਰੰਟ ਕੱਢਣੇ ਆ ਵਾਰੰਟ ਕਢੋ ਹੁੰਦਾ ਕੁਝ ਵੀ ਨਹੀਂ ਪਰ ਗੱਲ ਉਧਰਲੇ ਪਾਸੇ ਤੋੜਤੀ ਸੁਖਬੀਰ ਬਾਦਲ ਨਾ ਮੈਂ ਸੁਖਵਿਲਾਸ ਆ ਕਰਦੇ ਨਾ ਉਹ ਕਰਦੇ ਨਾ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਏ ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜ ਗਏ ਜਿਹੜੀ ਪੰਜਾਬ ਦੀ ਲੋਕਾਂ ਨੇ اپੋਜੀਸ਼ਨ ਪਾਰਟੀ ਦਾ ਰੋਲ ਜਿਹਨੂੰ ਦਿੱਤਾ ਹੈ ਕਾਂਗਰਸ ਪਾਰਟੀ ਉਹ ਆਪਣੀਆਂ ਕਮਜ਼ੋਰੀਆਂ ਤੇ ਪੱਲਾ ਪਾ ਕੇ ਅੱਜ ਸੈਸ਼ਨ ਚੋ ਭੱਜੀ ਜਿਹੜੇ ਸਾਹਬ ਕਿਨਾਂ ਕਿਸਾਨੀਆਂ ਦੋਨਾਂ ਚਾਹ ਰਹੇ ਨੇ ਦੇਖੋ ਵਧੀਆ ਨਹੀਂ ਮੈਂ ਉਹ ਹੀ ਤਾਂ ਤੁਹਾਨੂੰ ਦੱਸ ਰਿਹਾ ਸਭੀਆ ਦਾ ਮਾੜਾ ਕੌਣ ਉਹ ਤਾਂ ਲੋਕ ਫੈਸਲਾ ਕਰਨਗੇ ਹੋ ਸਕਦਾ ਸੁਨੀਲ ਤਾਂ ਬਲਦੀ ਨੂੰ ਕਰਦਾ ਹੋਵੇ ਸੁਨੀਲ ਇੱਧਰ ਬੈਠਾ ਹੈ ਪਰ ਜ਼ਿੰਮੇਵਾਰੀ ਆਪਣੀ ਤੋਂ ਭੱਜਣ ਵਾਸਤੇ ਕਿਉਂਕਿ ਪੰਜਾਬ ਚੰਡੀਗੜ੍ਹ ਦੇ ਅੰਦਰ ਵਿਧਾਨ ਸਭਾ ਹੈ ਤੇ ਚੰਡੀਗੜ੍ਹ ਦੇ ਅੰਦਰ ਮੇਅਰ ਦਾ ਇਲੈਕਸ਼ਨ ਹੁੰਦਾ ਉੱਥੇ ਤਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਕਿਉਂ ਸ਼ੱਕਰ ਐਥੇ ਆ ਕੇ ਕਿਉਂਕਿ ਉਹਦੇ ਘੇਰਨਾ ਪੈਣਾ ਸੀਗਾ ਕਿਸਾਨ ਜਿਹੜੇ ਕਿਸਾਨਾਂ ਦੇ ਨਾਲ ਖੇਡ ਖੇਡ ਰਹੇ ਆ ਭਗਵੰਤ ਮਾਨ ਜੀ ਉਹਨੂੰ ਲੈ ਕੇ ਕਾਂਗਰਸ ਦੀ ਬੰਦੀ ਸੀ ਜ਼ਿੰਮੇਵਾਰੀ ਵੀ ਉਹਨਾਂ ਨੂੰ ਘੇਰ ਦੇ ਉਹ ਗਵਰਨਰ ਨੂੰ ਬੋਲ ਕੇ ਆਪਣਾ ਵਾਕ ਆਊਟ ਕਰਕੇ ਨਿਕਲ ਕੇ ਕਿਉਂਕਿ ਗਵਰਨਰ ਦੇ ਉੱਤੇ ਅਗਰ ਸੁਣਦੇ ਤਾਂ ਹੁਣ 4 ਤਰੀਕ ਨੂੰ ਡਿਬੇਟ ਵੀ ਕਰਨੀ ਪਊਗੀ ਉਹ ਮਾੜਾ ਨਹੀਂ ਕਹਿੰਦੇ ਕਈ ਲੋਕ ਉੱਤੋਂ ਇਸ਼ਾਰਾ ਹੋ ਗਿਆ ਲੀਡਰਾਂ ਨੂੰ ਕਈਆਂ ਦੇ ਆਪ ਦਾ ਪਾਲਾ ਕਿਉਂਕਿ ਸੁਖਬੀਰ ਬਾਦਲ ਜੀ ਤੋਂ ਪਹਿਲਾਂ ਭਗਵੰਤ ਮਾਨ ਜੀ ਦੀ ਉਸ ਵੀਡੀਓ ਨੂੰ ਦੇਖੋ ਜਿਹੜੇ ਪੰਜ ਵਾਰੀ ਇਹਨਾਂ ਨੇ ਕਿਹਾ ਸੀਗਾ ਵੀ ਮੈਂ ਜਿਹੜੀ ਬਸਾ ਬਣਾਈ ਹੈ ਇਹ ਕਾਂਗਰਸੀ ਲੀਡਰ ਫੜ ਕੇ ਅੰਦਰ ਕਰੂੰਗਾ ਕੀਤੇ ਤਾਂ ਨਹੀਂ ਹੁਣ ਉਹਨਾਂ ਦੇ ਨਾਲ ਰਲ ਕੇ ਇਲੈਕਸ਼ਨ ਲੜ ਰਹੇ ਆ ਇੱਥੇ ਸੀਟ ਵੀ ਛੱੜਤੀ ਚੰਡੀਗੜ੍ਹ 'ਚ ਇੱਥੇ ਮੇਅਰ ਵੀ ਰਲ ਕੇ ਕਰੀ ਜਾਂਦੇ ਫੇਰ ਇਹ ਕਿਉਂ ਸ਼ੱਕਰ ਹੈ ਫਿਰ ਲੋਕ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਦੋਨੋਂ ਰਲੇ ਕਾਂਗਰਸ ਪਾਰਟੀ ਦੇ ਆਮ ਆਦਮੀ ਪਾਰਟੀ ਦੋਨੋਂ ਰੜੇ ਹੋਏ ਆ ਪੰਜਾਬ ਦੇ ਲੋਕਾਂ ਨੂੰ ਖੇਡ ਬਣਾ ਰੱਖਿਆ ਇਸ ਕਰਕੇ ਅਸੀਂ ਆਪਣੀ ਜੂਰਬਾਰੀ ਕਿਸਾਨੀ ਨੂੰ ਲੈ ਕੇ ਜਾ ਕੇ ਸਭ ਦੇਖਿਆ ਜਾਵੇ ਜਿੱਡੇ ਵੱਡੇ ਤੌਰ ਤੇ ਉਦੋਂ ਚੱਲ ਰਿਹਾ ਸਮਝਦੇ ਹਾਂ ਕਿ ਇਹਦੇ ਕਿਤੇ ਨਾ ਕਿਤੇ ਬੀਜੇਪੀ ਜਿਹੜੀ ਪਿੰਡਾਂ ਦੇ ਵਿੱਚ ਵੜਨ ਲੱਗੀ ਸੀ ਉਹ ਫਿਰ ਕਿਤੇ ਨਾ ਕਿਤੇ ਵਿਰੋਧ ਦਾ ਸਾਹਮਣੇ ਆਉਣ ਲੱਗੇ ਮਸਲਾ ਬੀਜੇਪੀ ਦਾ ਨਹੀਂ ਸਾਬ ਬੀਜੇਪੀ ਪਿੰਡਾਂ 'ਚ ਵੜਦੀ ਹੈ ਨਹੀਂ ਵੜਦੀ ਬੀਜੇਪੀ ਪਹਿਲਾਂ ਇੰਨੇ ਸਾਲ ਕਿੱਥੇ ਪਿੰਡਾਂ 'ਚ ਵੜੀ ਸੀ ਪਰ ਪੰਜਾਬ ਤਾਂ ਵਸਦਾ ਰਹੇ ਸਾਬ ਰੋਲਾ ਤਾਂ ਪੰਜਾਬ ਦਾ ਹੈ ਤੁਸੀਂ ਆਈ ਫਿਰ ਨਹੀਂ ਹੋ ਰਹੇ ਤੁਸੀਂ ਤੁਸੀਂ ਫਿਰ ਆਈ ਕਹਿਣਾ ਚਾਹ ਰਹੇ ਹੋ ਨਾ ਵੀ ਪੰਜਾਬ 'ਚ ਇਹ ਬੀਜੇਪੀ ਪਿੰਡਾਂ 'ਚ ਨਾ ਜਾਵੜੇ ਇਹਦੇ ਵਿੱਚ ਦੋਨੋਂ ਨੇ ਸਹਿਮਤੀ ਹੈ ਆਮ ਆਦਮੀ ਪਾਰਟੀ ਦੇ ਤੇ ਕਾਂਗਰਸ ਦੀ ਵੀ ਜੇ ਕਿਤੇ ਮਸਲਾ ਹੱਲ ਹੋ ਗਿਆ ਤਾਂ ਫਿਰ ਹੋ ਗਿਆ ਜੀ ਲੱਗਦਾ ਵੀ ਸਿਆਸਤ ਹੋ ਰਹੀ ਹੈ ਇਹ ਪੂਰੇ ਅੰਦੋਲਨ ਦੇ ਵਿੱਚ ਸਭ ਇਸ ਤਰ੍ਹਾਂ ਮੈਂ ਕੱਲ ਪਰਸੋ ਚ ਇਹਦੇ ਉੱਤੇ ਪੂਰੀ ਪ੍ਰੈਸ ਕਾਨਫਰੰਸ ਕਰੂੰਗਾ ਜੋ ਕੁਝ ਮੈਂ ਸਮਝਦਾ ਬਤੌਰ ਕਿਸਾਨ ਨਾਟ ਐਜ਼ ਅ ਲੀਡਰ ਆਫ ਕਿਸਾਨ ਮਨੂੰ ਇਹ ਨਾ ਬਹਿਣ ਕਿ ਮੈਂ ਕਿਸਾਨਾਂ ਦਾ ਲੀਡਰ ਆ ਮੈਂ ਤਾਂ ਆਪ ਇੱਕ ਕਿਸਾਨ ਪਰਿਵਾਰ 'ਚ ਪੈਦਾ ਹੋਇਆ ਮੈਂ ਕਿਸਾਨ ਦੀ ਜਨਨਕ ਦੁੱਖਦਰ ਸਮਝਦਾ ਇਹ ਜਿੰਨਾ ਮੈਂ ਮਹਿਸੂਸ ਕਰ ਰਿਹਾ ਹੈ ਵੇ ਕੰਜਾ ਪੰਜਾਬ ਨੂੰ ਪੰਜਾਬ ਦੇ ਕਿਸਾਨਾਂ ਨੂੰ ਇਹਨਾਂ ਲੋਕਾਂ ਨੇ ਇੱਕ ਖੇਡ ਬਣਾਤਾ ਇੱਕ ਖੁੱਦੋ ਬਣਾਤੀ ਇਧਰੋਂ ਬੈਟ ਮਾਰਦੇ ਉਧਰ ਉਧਰੋਂ ਕੋਈ ਬੈਟ ਮਾਰਦਾ ਉਧਰ ਛੱਕਾ ਪਾ ਦਿੰਦਾ ਮਰਦੇ ਕਿਸਾਨ ਐ ਭੁਗਤ ਕਿਸਾਨ ਰਹਿ ਐ ਉਹਦੇ ਭਲਾਈ ਦੀ ਕੋਈ ਗੱਲ ਕਰਦਾ ਨਹੀਂ ਆਪਣੇ ਆਪਣੇ ਸਾਰੇ ਨੇ ਦੁਕਾਨਾਂ ਖੋਲ ਰੱਖੀਆਂ ਲੱਗਦਾ ਮੀਟਿੰਗ ਦਾ ਦੁਬਾਰਾ ਲੱਗਦੀ ਹੈ ਨਾ ਸੈਂਟਰ ਵੀ ਗੱਲ ਕਰਨਾ ਚਾਹੁੰਦੀ ਕਿਸਾਨ ਵੀ ਗੱਲ ਕਰਨਾ ਚਾਹੁੰਦੀ ਹੈ ਕੋਈ ਤੱਕ ਆਊਗਾ ਨਾ ਕੋਈ ਮੀਟਿੰਗ ਲੱਗਦਾ ਗੱਲ ਹੋਣੀ ਚਾਹੀਦੀ ਸਭ ਗੱਲ ਬੈਠ ਕੇ ਹੋਣੀ ਚਾਹੀਦੀ ਐ ਮਸਲਾ ਹੱਲ ਨਾਲ ਉਹਦੇ ਨਾਲ ਹੀ ਨਿਕਲੂਗਾ ਸਭ ਮੈਂ ਆਪ ਹੀ ਕਹਿ ਰਿਹਾ ਵੀ ਆ ਕਰ ਕੀ ਰਹੇ ਕੀ ਖੇਡ ਕਦੀ ਹੈ ਮਨ ਨੂੰ ਇਹਨਾਂ ਵਹਿਮ ਨਹੀਂ ਆਪਣੇ ਆਪ ਤੇ ਮਨ ਨੂੰ ਆਪਣੇ ਤੇ ਵਹਿਮ ਨਹੀਂ ਸਾਰ ਨਾ ਹੀ ਕਿਉਂ ਦੇਖੋ ਇਹ ਸਾਰੀਆਂ ਗੱਲਾਂ ਕਰਾਂਗੇ ਇਹਨੂੰ ਇਸ ਮਸਲੇ ਚਲੋ ਸਾਨੂੰ ਰੋਲੋ ਨਾ ਲੋਕ ਸਭਾ ਚੋਣਾਂ ਨੂੰ ਲੈ ਕੇ ਸਰ ਕੋਈ ਕੋਈ ਚਰਚਾ ਕੈਂਡੀਡੇਟਸ ਨੂੰ ਰੱਖ ਕੇ ਕੋਈ ਸ਼ਾਰਟਲਿਸਟ ਕੀਤਾ ਨਹੀਂ ਇੱਥੇ ਇਸ ਕੋਰ ਕਮੇਟੀ ਚ ਨਹੀਂ ਉਹਦੇ ਵਾਸਤੇ ਸਾਡੀ ਸਟੇਟ ਇਲੈਕਸ਼ਨ ਕਮੇਟੀ ਹੈ ਜਿਹੜੀ ਹੁਣ ਕੱਲ ਹੀ ਕਨਸਟੀਟਿਊਟ ਕੀਤੀ ਹੈ ਤੇ 2-4 ਦਿਨਾਂ ਚ ਉਹਦੀ ਮੀਟਿੰਗ ਹੋ ਕੇ ਉਹਦੇ ਬਾਅਦ ਪ੍ਰੋਸੈਸ ਦੇ ਰਾਈ ਕੇ ਲੋਕਾਂ ਨੂੰ ਕਿਹੜੇ ਕਿਹੜੇ ਕੈਂਡੀਡੇਟਸ ਹੈ ਸ਼ਾਰਟਲਿਸਟ ਕਰਕੇ ਉੱਤੇ ਜਿਵੇਂ ਭੇਜਣਾ ਹੈ ਨਾਮ ਵਗੈਰਾ ਪਾਰਲੀਮੈਂਟ ਬੋਰਡ ਚ ਉਹ ਪ੍ਰੋਸੈਸ ਸਾਡੇ ਚੱਲੂ ਹੈ ਕੋਈ ਅਰਜ਼ੀਆਂ ਵਗੈਰਾ ਆਉਣ ਲੱਗੀਆਂ ਨਹੀਂ ਜੀ ਕੋਈ ਕਿਸੇ ਕਿਸਮ ਦੀ ਅਰਜ਼ੀਆਂ ਨਹੀਂ ਇਸ ਨਹੀਂ ਬਾਕੀ ਬੈਠ ਕੇ ਜਦੋਂ ਮੀਟਿੰਗ ਹੋਊਗੀ ਇਲੈਕਸ਼ਨ ਕਮੇਟੀ ਦੀ ਉਹਦੇ ਬਾਰੇ ਸਿੱਖਾਂਗੇ ਅੱਛਾ ਤੁਸੀਂ